ਪਿਆਰੇ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S S.Siddqui ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ S S.Siddqui. ਦੋਸਤੋ, ਗੱਲ ਬੜੀ ਪੁਰਾਣੀ ਤੇ ਧਿਆਨ ਨਾਲ ਸੁਣਨ ਵਾਲੀ ਆ। ਇੱਕ ਜਵਾਨ ਮੁੰਡਾ ਵਾਰ-ਵਾਰ ਕਿਸੇ ਦੀ ਗਲੀ 'ਚ ਗੇੜੇ ਮਾਰ ਰਿਹਾ ਸੀ ਤੇ ਇੱਕ ਘਰ ਵੱਲ ਮੁੜ-ਮੁੜ ਝਾਤੀਆਂ ਮਾਰ ਰਿਹਾ ਸੀ। ਉਹ ਪੰਦਰਾਂ ਵੀਹ ਗੇੜੇ ਮਾਰਨ ਤੋਂ ਬਾਅਦ ਉਸ ਘਰ ਵਿੱਚੋਂ ਇੱਕ ਕੁੜੀ ਨੇ ਆਵਾਜ਼ ਦਿੱਤੀ, ਮੱਖਣਾ, ਕੀ ਗੱਲ ਏ, ਵਾਰ-ਵਾਰ ਗਲੀ 'ਚ ਗੇੜੇ ਕਾਸ ਤੋਂ ਮਾਰਦਾ ਏ ਤੇ ਸਾਡੇ ਅੰਦਰ ਵੱਲ ਨੂੰ ਕੀ ਪਿਆ ਤੱਕਦਾ ਏ? ਦੋਸਤੋ, ਉਸ ਮੁੰਡੇ ਨੇ ਜਵਾਬ ਪਤਾ ਕੀ ਦਿੱਤਾ? ਮੁੰਡੇ ਨੇ ਜਵਾਬ ਦਿੱਤਾ, ਸੋਹਣੀਏ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਏ। ਕੁੜੀ ਨੇ ਗੱਲ ਸੁਣੀ ਤੇ ਜਵਾਬ ਦਿੱਤਾ, ਓਏ ਮੱਖਣਾ, ਜੇ ਪਿਆਰ ਹੋ ਹੀ ਗਿਆ ਹੈ ਤਾਂ ਦੱਸ, ਮੇਰੀ ਇੱਕ ਗੱਲ ਮੰਨੇਗਾ? ਉਹ ਆਖਣ ਲੱਗਾ, ਇੱਕ ਦੀ ਕੀ ਗੱਲ ਹੈ, ਤੂੰ ਹੁਕਮ ਕਰ, ਮੈਂ ਦਸ ਮੰਨਣ ਨੂੰ ਤਿਆਰ ਹਾਂ, ਇਹ ਕਿਹੜੀ ਗੱਲ ਹੈ? ਦੋਸਤੋ, ਕੁੜੀ ਬੜੀ ਸਿਆਣੀ ਸੀ, ਕਹਿਣ ਲੱਗੀ, ਏਦਾਂ ਕਰ, ਦਸ ਪੰਦਰਾਂ ਦਿਨ ਸੁਬਾਹ ਦੀ ਨਮਾਜ਼ ਪੜ੍ਹ ਕੇ ਆਈ, ਅੰਮ੍ਰਿਤ ਵੇਲੇ ਦੀ ਨਮਾਜ਼ ਪੜ੍ਹ ਕੇ ਆਈ। ਹੁਣ ਕੁੜੀ ਸਿਆਣੀ ਸੀ, ਨਾਲੇ ਧਰਮ ਨਾਲ ਜੁੜੀ ਹੋਈ ਤੇ ਮਾਂ-ਬਾਪ ਦੀ ਆਗਿਆਕਾਰ ਧੀ ਸੀ। ਦੋਸਤੋ, ਹੁਣ ਮੁੰਡਾ ਜਾਣ ਲੱਗਾ ਰੋਜ਼ ਨਮਾਜ਼ ਪੜ੍ਹਨ। ਨਮਾਜ਼ ਪੜ੍ਹਦਿਆਂ ਪੜ੍ਹਦਿਆਂ ਇੰਨੀ ਲਿਵ ਲੱਗੀ ਕਿ ਕੁੜੀ ਦਾ ਖਿਆਲ ਹੀ ਭੁੱਲ ਗਿਆ। ਕੁੜੀ ਨੇ ਉਡੀਕ ਉਡੀਕ ਕੇ ਇੱਕ ਜਵਾਕ ਹੱਥ ਸੁਨੇਹਾ ਭੇਜਿਆ, ਓਏ ਡਾਰਲਿੰਗ, ਕੀ ਗੱਲ, ਹੁਣ ਤੇ ਕਦੀ ਗਲੀ 'ਚ ਗੇੜਾ ਵੀ ਨਹੀਂ ਮਾਰਿਆ? ਮੁੰਡੇ ਨੇ ਜਵਾਬ ਭੇਜਿਆ, ਭੈਣ ਜੀ, ਜਿਹੜੇ ਅੱਲਾ ਦੇ ਨਾਲ ਮੈਨੂੰ ਜੋੜਿਆ ਏ, ਹੁਣ ਮੈਂ ਉਸੇ ਦਾ ਹੀ ਹੋ ਗਿਆ ਵਾ। ਆਹਾ ਹਾ ਹਾ, ਆ ਜਿਹੜਾ ਸਵਾਦ ਮੈਨੂੰ ਅੱਲਾ ਪਾਕ ਦੀ ਇਬਾਦਤ ਚੋਂ ਮਿਲਿਆ ਹੈ ਨਾ, ਉਹਦੇ ਅੱਗੇ ਇਹ ਸਾਰੇ ਫਿੱਕੇ ਨੇ। ਕਾਸ਼ ਕਿਤੇ ਸਾਡੇ ਪੰਜਾਬ ਦੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਅਜਿਹੀਆਂ ਹੋ ਜਾਣ, ਜਿਹੜੀਆਂ ਮਾੜੀ ਨੀਤ ਨਾਲ ਆਏ ਨੂੰ ਕਹਿਣ, ਜਾ ਪਹਿਲਾਂ ਇੰਨੇ ਦਿਨ ਨਿਤਨੇਮ ਕਰਕੇ ਆ, ਪਹਿਲਾਂ ਸਤਸੰਗ ਕਰਕੇ ਆ। ਪਰ ਅੱਜ ਦੀਆਂ ਤਾਂ ਕਹਿੰਦੀਆਂ ਸਾਨੂੰ ਸਰਦਾਰ ਪਸੰਦ ਹੀ ਨਹੀਂ, ਮੁਝੇ ਤਾਂ ਕਲੀਨ ਸ਼ੇਵ ਚਾਹੀਏ। ਤੇ ਉਹ ਜਿਹੇ ਗੜੀ ਹੋਣੇ ਮੁੰਡੇ ਆ, ਮਿੰਟ ਨਹੀਂ ਲਾਉਂਦੇ ਕੁੜੀ ਪਿੱਛੇ ਕੇਸ ਕਤਲ ਕਰਾਉਣ ਲੱਗਿਆਂ।
ਔਰ ਰੱਬ ਦਾ ਵਾਸਤਾ ਹੀ, ਜੇ ਪਿਆਰ ਕਰਨਾ ਹੀ ਹੈ ਤਾਂ ਧਰਮ ਨਾਲ ਕਰੋ, ਕੌਮ ਨਾਲ ਕਰੋ, ਰੱਬ ਨਾਲ ਕਰੋ, ਜਿਸ ਨਾਲ ਦੁਨੀਆ ਤੇ ਜਸ ਹੋਵੇ, ਤੁਹਾਡੇ ਮਾਂ-ਬਾਪ ਦਾ ਸਿਰ ਉੱਚਾ ਹੋਵੇ ਤੇ ਸਾਰੀ ਕੌਮ ਮਾਣ ਕਰੇ ਤੁਹਾਡੇ ਤੇ। ਇਹ ਝੂਠੇ ਪਿਆਰ ਦਾ ਕੀ ਹੈ? ਇਹਦੇ ਵਿੱਚ ਸਵਾਏ ਲਾਹਨਤਾਂ ਤੋਂ ਹੋਰ ਕੁਝ ਨਹੀਂ ਰੱਖਿਆ। ਦੋਸਤੋ, ਜੇ ਗੱਲ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।